ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਪੁੱਜੇ ਹੋਏ ਸੀ ਮੇਲੇ ਤੇ ਬਾਬਾ ਜੋਗੀ ਪੀਰ ਦੇ। ਆਹ ਦੇਖੋ, ਆ ਇੱਧਰ ਹਰੀਦਾਸ ਦੀ ਸਮਾਧ ਹੈ, ਇੱਥੇ ਆਪਦੀ ਮਸਤੀ ਕਰ ਰਹੇ ਆ, ਦਾਰੂ ਚੱਲਦੀ ਹੈ ਖੁੱਲੀ, ਬਾਬੇ ਦੇ ਚੜ੍ਹਦੀ ਹੈ। ਆਹ ਦੇਖੋ ਕਿਹੜੇ ਲੋਟ ਨੱਚਦੇ ਆ ਲੋਕ ਇੱਥੇ, ਪੂਰੇ ਰੰਗ ਤਮਾਸ਼ੇ ਕਰਦੇ ਆ। ਦੇਖੋ ਮਾਹੌਲ ਇਹ। ਊਂ ਤਾਂ ਬਾਈ ਇੱਥੇ ਗਾਣੇ ਲੱਗੇ ਹੋਏ ਆ, ਟਰੈਕਟਰਾਂ ਤੇ ਡੈਕ ਚੱਲਦੇ ਆ ਵੱਡੇ, ਤੇ ਵੱਡੇ ਡੈਕ ਚੱਲਦੇ ਆ। ਹੁਣ ਆਪਾਂ ਆਵਾਜ਼ ਬੰਦ ਕਰੀ ਹੋਈ ਹੈ, ਫਿਰ ਉਹ ਫੇਸਬੁੱਕ ਤੇ ਲਾਊ ਨਹੀਂ। ਆਹ ਤੁਹਾਡੇ ਸਾਹਮਣੇ ਚੱਲਦਾ ਪੂਰਾ ਮਾਹੌਲ, ਦੇਖੋ ਕਿਹੜੇ ਲੋਟ ਨੱਚਦੇ ਕੁੱਦਦੇ ਆ, ਪੂਰਾ ਇੰਜੋਏ ਕਰਦੇ ਆ ਇੱਥੇ ਆ ਕੇ ਲੋਕ। ਆਪਦੀ ਮਸਤੀ 'ਚ ਪੂਰਾ ਰੰਗਲ ਮੰਗਲ ਹੋ ਕੇ ਨੱਚਦੇ ਆ, ਜਿਹੜੇ ਲੋਟ ਉਹਨਾਂ ਨੂੰ ਉਹ ਆਉਂਦਾ, ਲੋਰ ਆਉਂਦਾ। ਦੇਖੋ ਦੂਜੇ ਨੂੰ ਜੱਫੀਆਂ ਊਂ ਪਾਉਂਦੇ ਨੇ ਇੱਥੇ ਸਾਰੇ। ਦੇਖੋ ਮਾਹੌਲ ਕਿਹੜੇ ਲੋਟ ਚੱਲਦਾ ਐਨ। ਚਾਰੇ ਸਾਰੇ ਟਰੈਕਟਰਾਂ ਦੇ ਡੈਕ ਲੱਗੇ ਨੇ, ਲੋਕ ਖੜ੍ਹ ਜਾਂਦੇ ਆ, ਜਿਹੜੇ ਸੋਫੀ ਹੁੰਦੇ ਆ ਉਹ ਦੇਖਦੇ ਇਹਨਾਂ ਨੂੰ, ਪੂਰੇ ਰੰਗ ਤਮਾਸ਼ੇ ਕਰਦੇ ਆ ਇਹ ਆਪਦੇ, ਜੋ ਇਹਨਾਂ ਨੂੰ ਲੋਰ ਹੁੰਦੀ ਹੈ। ਆਹ ਦੇਖੋ ਪੂਰਾ ਡਾਂਸ ਕਰਦੇ ਆ, ਉਵੇਂ ਕਰਨਗੇ। ਦੇਖੋ ਆਹ ਤੇ ਬੋਤਲ ਵਾਲਾ ਗਾਣਾ ਚੱਲਦਾ, ਦੇਖੋ ਕਿਹੜੇ ਲੋਟ ਨੂੰ ਪੂਰਾ ਐਂ ਕਰਦੇ ਆ, ਉਵੇਂ ਜਿਹੜੇ ਲੋਟ ਗਾਣੇ ਦੇ ਬੋਲ ਹੈ ਪੂਰਾ ਉਹਨੂੰ ਉਵੇਂ ਕਰਦੇ ਨੇ, ਮਸਤੀ ਕਰਦੇ ਨੇ। ਦੇਖੋ ਐਂ ਨੱਚਦੇ ਕੁੱਦਦੇ ਨੇ, ਪੂਰਾ ਮਾਹੌਲ ਬੱਝਿਆ ਹੋਇਆ। ਇਹ ਬਾਬੇ ਹਰੀਦਾਸ ਦੀ ਸਮਾਧ ਕੰਨੀ ਹੈ ਬਾਈ, ਆਹ ਤੁਹਾਡੇ ਸਾਹਮਣੇ ਹੈ। ਆਹ ਦੇਖੋ ਦੇਖੋ ਉਹ ਪੂਰੇ ਰੰਗ ਤਮਾਸ਼ੇ ਕਰਦੇ ਨੇ, ਪੂਰਾ ਇੰਜੋਏ ਕਰਦੇ ਨੇ। ਤੁਹਾਨੂੰ ਗਾਹਾਂ ਸਾਰਾ ਦਿਖਾਉਣੇ ਆ ਮੇਲਾ ਘੁੰਮ ਫਿਰ ਕੇ। ਇਹ ਟਰੈਕਟਰ ਤੇ ਲੱਗੇ ਹੋਏ ਸੀ, ਨੱਚੀ ਜਾਂਦੇ ਸੀ, ਆਪਾਂ ਵੀਡੀਓ ਬਣਾ ਲਈ ਇਹਨਾਂ ਦੀ ਬਾਈਆਂ ਦੀ। ਤੇ ਹਰੇਕ ਬੰਦਾ ਵੀਡੀਓ ਬਣਾਉਂਦਾ, ਪੂਰਾ ਇੰਜੋਏ ਕਰਦੇ ਨੇ ਇਹ। ਇਹ ਤੁਹਾਡੇ ਸਾਹਮਣੇ ਨੇ, ਦੇਖੋ ਐਂਦਾ ਨਾ ਪੂਰਾ ਲੋਰ। ਇੱਧਰ ਦੇਖੋ ਉਹ ਟਰਾਲੀ ਜਿਹੜੀ ਸਾਹਮਣੇ ਖੜ੍ਹੇ ਆ ਬੰਦੇ, ਉਹ ਜੋ ਬਾਈ ਪਿਆਉਂਦੇ ਆ ਸ਼ਰਾਬ, ਉਹਨਾਂ ਦੀ ਕੋਈ ਸੁੱਖ ਪੂਰੀ ਹੋਈ ਹੋਊਗੀ। ਉਹਦੇ ਉਹ ਜੱਗ ਭਰ ਲੈਂਦੇ ਆ, ਉਹ ਬੰਦਾ ਕੋਟਾ ਹੋਇਆ ਖੜ੍ਹਾ, ਉਹ ਭਰ ਲਏ ਜੱਗ। ਦੇਖੋ ਇਹ ਫਿਰ ਗਲਾਸਾਂ 'ਚ ਮੂਹਰੇ ਕਰੀ ਜਾਂਦੇ ਆ, ਉਹ ਪਾਈ ਜਾਂਦੇ ਨੇ। ਇੱਧਰ ਆ ਦੇਖੋ ਸਾਰੇ ਪੂਰਾ ਭਰਿਆ ਹੋਇਆ ਮੇਲਾ ਬਾਬੇ ਹਰੀਦਾਸ ਕੰਨੀ ਵੀ। ਅੱਜ ਮੇਲੇ ਦਾ ਲਾਸਟ ਦਿਨ ਹੈ। ਇੱਧਰ ਬਾਬੇ ਦੀ ਸਮਾਧ ਹੈ, ਇੱਥੇ ਹੱਥ ਹੁੱਥ ਧੋਂਦੇ ਆ, ਠੰਡਾ ਪਾਣੀ ਨੂੰ ਟੂਟੀਆਂ ਲੱਗੀਆਂ ਆ। ਉਹ ਗਾਹਾਂ ਸਮਾਧ ਆ ਬਾਬੇ ਦੀ, ਦੇਖੋ ਉੱਥੇ ਚੜ੍ਹਦੀ ਹੈ। ਤੇ ਇੱਧਰ ਜਿਹੜੇ ਭਾਈ ਆ ਖੜ੍ਹੇ ਆ, ਦੇਖ ਇਹ ਹੱਥ ਕਰਕੇ ਐਂ ਗਲਾਸਾਂ 'ਚ ਖੜ੍ਹ ਜਾਂਦੇ ਆ, ਫਿਰ ਜਿਹੜਾ ਉੱਧਰੋਂ ਆਉਂਦਾ ਆਪਦੀ ਲਾ ਕੇ ਜੋਤ ਬੱਤੀ, ਉਹ ਫਿਰ ਇਹਨਾਂ ਨੂੰ ਵਰਤਾ ਦਿੰਦਾ। ਤੇ ਪੂਰਾ ਮਾਹੌਲ ਬੱਝਿਆ ਹੋਇਆ ਜਮਾਂ ਇੱਕ ਨੰਬਰ ਦਾ। ਦੇਖੋ ਤੁਹਾਡੇ ਸਾਹਮਣੇ ਹੈ ਜਮਾਂ ਜਮਾਂ ਕੋਈ ਰੌਲੇ ਵਾਲਾ। ਦੇਖੋ ਪੂਰਾ ਮੌਜ ਮਸਤੀਆਂ ਕਰਦੇ ਆ ਇਹ ਲੋਕ, ਬਹੁਤ ਇੱਥੇ ਇਕੱਠ ਹੁੰਦਾ। ਇੱਕ ਤਾਂ ਦਰਖਤ ਦਰੁਖਤ ਬਹੁਤ ਹੈ, ਬਾਕੀ ਅੱਜ ਦਿਨ ਸਾਫ਼ ਸੀ, ਧੁੱਪ ਪੂਰੀ ਸੀ ਕਰੜੀ, ਤਾਂ ਵੀ ਗਰਮੀ ਸੀ ਲੋਕ। ਇੱਥੇ ਊਂ ਦਰਖਤ ਬਹੁਤ ਹੈ, ਦਰਖਤਾਂ ਕਰਕੇ ਬੜਾ ਪਤਾ ਜਿਹਾ ਨਹੀਂ ਲੱਗਦਾ। ਝਿੜੀ ਹੈ ਬਹੁਤ ਵੱਡੀ ਬਾਬੇ ਦੀ।
ਜੋਗੀ ਪੀਰ ਦੀ। ਆਹ ਦੇਖੋ, ਐਂ ਪੂਰਾ ਮਾਹੌਲ ਹੈ। ਆਹ ਤੁਹਾਨੂੰ ਕੋਲੇ ਦਿਖਾਉਣਾ, ਹੁਣ ਇੱਥੇ ਪਾਉਂਦੇ ਹੋਣਗੇ ਸ਼ਰਾਬ ਇਹਨਾਂ ਨੂੰ। ਇਹ ਉਹ ਦੇਖੋ ਬਾਈ ਪਾਈ ਜਾਂਦਾ, ਉਹ ਗਲਾਸ ਕਰ ਦਿੰਦੇ ਆ ਮੂਹਰੇ, ਦੇਖੋ ਐਂ ਵਰਤਾਉਂਦੇ ਆ ਭਾਈ, ਇੱਥੇ ਖੁੱਲ੍ਹੇ ਗੱਫੇ ਚੱਲਦੇ ਆ। ਆਹ ਇੱਥੇ ਮਾਹੌਲ ਬਾਬੇ ਹਰੀਦਾਸ ਦੇ, ਪੂਰਾ ਰੰਗਲ ਮੰਗਲ ਮਾਹੌਲ ਹੈ। ਲੋਕ ਦੇਖੋ ਕਿਹੜੇ ਲੋਟ ਹੈ, ਤੁਹਾਨੂੰ ਦਿਖਾਉਂਦੇ ਆ ਮੇਲਾ, ਗਾਹਾਂ ਤੱਕ ਜੁੜੇ ਰਹੋ। ਦੇਖੋ ਇੱਧਰ ਭਾਈ ਆਹ ਮੁੰਡੇ ਗਾਉਣ ਲੱਗਿਆ ਹੋਇਆ, ਫਿਰ ਇੱਥੇ ਵੀ ਇਹ ਆਪਦਾ ਜਿਹੜਾ ਕੋਈ ਮਰਜ਼ੀ ਗਾਣਾ ਗਾ ਲੈਣ, ਇਹਨਾਂ ਨੇ ਤਾਂ ਆਪਦੀ ਮਸਤੀ ਕਰਨੀ, ਇਹਨਾਂ ਨੂੰ ਤਾਂ ਬਸ ਲੋਰ ਚਾਹੀਦਾ ਕਿਨਾ। ਪੂਰੇ ਗਾਉਣ ਵਜਾਉਣ ਚੱਲਦੇ ਆ ਯਾਰ ਇੱਥੇ, ਤਿੰਨ ਚਾਰ ਤੋਂ ਵੀ ਜ਼ਿਆਦਾ ਲੱਗੇ ਹੋਏ ਨੇ। ਤੁਹਾਨੂੰ ਆਪਾਂ ਸਾਰੇ ਦਿਖਾਉਣੇ ਆ ਤੁਹਾਡੇ ਸਾਹਮਣੇ। ਇਹ ਗਾਣੇ ਲਾਉਂਦੇ ਆ ਸਾਰੇ ਪੁਰਾਣੇ, ਉਹਨਾਂ ਦੀ ਬਸ ਇਹਨਾਂ ਨੂੰ ਲੋਰ ਆਈ ਜਾਂਦਾ, ਨੱਚੀ ਜਾਂਦੇ ਆ। ਇੱਕ ਆ ਗਿਆ, ਇੱਕ ਵਗ ਗਿਆ। ਦੇਖੋ ਪੂਰਾ ਮੁੰਡੇ ਮਸਤੀ 'ਚ ਇੱਥੇ ਆ ਮਾਹੌਲ ਵੱਜਿਆ ਹੋਇਆ। ਇੱਧਰ ਦੇਖੋ ਇਕੱਠ, ਇੱਧਰ ਵੀ ਭਾਈ ਜੋੜੀ ਆਈ ਹੋਈ, ਆਪਾਂ ਨੂੰ ਨਹੀਂ ਪਤਾ ਵੀ ਕਿਹੜੇ ਸਿੰਗਰ ਹੈ ਇਹ। ਜੋੜੀ ਆਈ ਹੋਈ ਹੈ, ਜਿਹੜਾ ਬਾਈ ਸੌ ਦਾ ਨੋਟ ਦੇ ਜਾਂਦਾ ਉਹ ਉਹਨਾਂ ਦੀ ਮਨਪਸੰਦ ਦੀ ਇਹ ਗਾਣਾ ਲਾਉਂਦੇ ਨੇ। ਆਹ ਦੇਖ ਤੁਹਾਡੇ ਸਾਹਮਣੇ ਹੈ, ਪੂਰਾ ਮਾਹੌਲ ਵੱਜਿਆ ਹੋਇਆ ਹੈ, ਪੂਰਾ ਲੋਕ ਖੜ੍ਹ ਕੇ ਸੁਣਦੇ ਨੇ ਪਹਿਲਾਂ ਮੂੰਹ, ਜਿਵੇਂ ਪੁਰਾਣਾ ਮਾਹੌਲ ਚੇਤੇ ਆਉਂਦਾ ਇੱਥੇ। ਉਵੇਂ ਹੀ ਬੰਦੇ ਨੇ, ਸਿਆਣੇ ਜਿਹੇ ਬੰਦੇ ਆਉਂਦੇ ਨੇ ਇੱਥੇ, ਨਵੇਂ ਮੁੰਡੇ ਹਜੇ ਘੱਟ ਆਉਂਦੇ ਨੇ। ਜਿਹੜੇ ਪਹਿਲਾਂ ਵਾਲੇ ਬਜ਼ੁਰਗ ਹੈ ਚਾਲੀ ਤੋਂ ਪਲੱਸ ਨੇ, ਉਹ ਵੱਧ ਲੋਕ ਇੱਥੇ ਕਿਉਂ ਸ਼ਰਾਬਾਂ ਪੀਂਦੇ ਨੇ ਉਹਨਾਂ ਨੂੰ। ਜਿਹੜੇ ਚਲੋ ਹੈਗੇ ਆ ਬਾਬੇ ਦੇ ਦਿਨ ਚੱਲਦੇ ਆ, ਉੱਥੇ ਚੜ੍ਹਾਉਂਦੇ ਆ, ਫਿਰ ਮਸਤੀ ਕਰਨ ਆਉਂਦੇ ਆ ਆਪਦੀ। ਪੂਰਾ ਇੱਥੇ ਵੀ ਮਾਹੌਲ ਇੱਕ ਨੰਬਰ ਹੈ, ਇਹ ਵੀ ਵਿਰਾਸਤ ਹੀ ਆ ਪੁਰਾਣੀ। ਆਹ ਦੇਖੋ ਇੱਧਰ ਵੀ ਬਾਈ ਗਾਉਣ ਲੱਗਿਆ ਹੋਇਆ। ਇਹ ਚਾਰ ਪੰਜ ਗਾਉਣ ਆ ਯਾਰ, ਨੇੜੇ ਨੇੜੇ ਲੱਗੇ ਹੋਏ ਨੇ, ਕੋਈ ਕਿਸੇ 'ਚ ਬਹਿ ਜਾਂਦਾ, ਕੋਈ ਕਿਸੇ 'ਚ ਬਹਿ ਜਾਂਦਾ। ਪੂਰਾ ਬਹਿ ਕੇ ਜਿਵੇਂ ਉਹ ਬੈਠੇ ਨੇ ਬਾਈ, ਬਹਿ ਕੇ ਵੀ ਪੂਰਾ ਸੁਣਦੇ ਨੇ। ਆਹ ਦੇਖੋ ਜਿਹੜਾ ਕੋਈ ਪੀ ਕੇ ਐਂ ਵਿੱਚ ਇੱਥੇ ਲਿਟੇ ਵੀ ਰਹਿੰਦੇ ਨੇ, ਬਾਬੇ ਦੀ ਕਿਰਪਾ ਕੁਛ ਨਹੀਂ ਹੁੰਦਾ ਇਹਨਾਂ ਨੂੰ, ਆਪੇ ਹੀ ਉਤਰ ਜਾਂਦੇ, ਖੜ੍ਹੇ ਹੋ ਜਾਂਦੇ। ਕੋਈ ਅਜੇ ਤੱਕ ਕੋਈ ਤਾਂ ਆਈ ਨਹੀਂ ਇੱਥੇ ਕੋਈ ਇਹੋ ਜਿਹੀ ਤਕਲੀਫ ਮੌਤ ਕੱਪੇ ਦੀ, ਬਾਬੇ ਦੀ ਕਿਰਪਾ ਰਹਿੰਦੀ ਇਹਨਾਂ 'ਤੇ ਵੀ। ਆਹ ਤੁਹਾਡੇ ਸਾਹਮਣੇ ਆ ਬਾਈ, ਚਾਰੇ ਪਾਸੇ ਮਾਹੌਲ ਹੈ। ਜਿਵੇਂ ਹੁਣ ਇੱਧਰ ਹੈ, ਇਹ ਪੁਰਾਣਾ ਸੱਭਿਆਚਾਰ ਕੁਲਦੀਪ ਮਾਣਕ ਦਾ ਜਾਂ ਕਲੀਆਂ ਗਾਉਂਦੇ ਨੇ ਇੱਥੇ ਪੁਰਾਣੇ ਬਜ਼ੁਰਗ ਵੱਧ ਨੇ। ਉਹ ਜਿਵੇਂ ਕੋਈ ਕਿਸੇ ਦੀ ਪਸੰਦ ਹੁੰਦਾ, ਉਹ ਗਾਣੇ ਆਪਦੀ ਪਸੰਦ ਦੇ ਇਹ ਲਵਾਉਂਦੇ ਨੇ ਇਹਨਾਂ ਤੋਂ, ਪੂਰਾ ਮਾਹੌਲ ਕਰਦੇ ਨੇ। ਇੱਧਰ ਦੇਖੋ ਫਿਰ ਆਹ ਲੋਕ ਆਈ ਜਾਂਦੇ ਆ। ਆਹ ਕਿਸ਼ਤੀ 'ਤੇ ਬਾਈ ਬਹੁਤ ਡਰ ਲੱਗਦਾ, ਬਹੁਤ ਉੱਚੀ ਜਾਂਦੀ ਹੈ ਇਹ। ਇਹਦੇ ਇੰਜਨ ਵੱਡਾ ਫਿੱਟ ਕਰਿਆ ਹੋਇਆ, ਤਿੰਨ ਸਿਲੰਡਰ, ਜਮਾਂ ਐਨ ਸਿੱਧੀ ਖੜ੍ਹੀ ਹੋ ਜਾਂਦੀ ਹੈ। ਜਿਹੜੇ ਬੰਦੇ ਵਿੱਚ ਚੜ੍ਹ ਕੇ ਆਉਂਦੇ, ਕਹਿੰਦੇ ਡਰ ਬਹੁਤ ਲੱਗਦਾ ਬਾਈ, ਆਪਾਂ ਤਾਂ ਕਦੇ ਚੜ੍ਹੇ ਨਹੀਂ ਇਹ 'ਚ। ਆਹ ਦੇਖੋ ਕਿਹੜੇ ਲੋਟ ਉਹ ਵਗ ਜਾਂਦੀ ਹੈ ਸਿਖਰ ਦੂਜੇ ਪਾਸੇ ਤੋਂ। ਇਹੋ ਜਿਹਾ ਮਾਹੌਲ ਹੈ। ਫਿਰ ਲੋਕ ਜਿੱਥੇ ਯਾਰ ਜਿਹਦਾ ਦਿਲ ਕਰਦਾ ਉੱਥੇ ਹੀ ਹੈ। ਹੁਣ ਇੱਧਰ ਹੈ, ਇੱਥੇ ਟਰੈਕਟਰ 'ਤੇ ਲੱਗੇ ਹੋਏ ਆ ਡੈਕ, ਉਹ ਦੇਖੋ ਉਹ ਚੱਲੀ ਜਾਂਦਾ।
ਆਪਣਾ ਮਿੱਤਰ ਖੜਾ ਰਾਮ। ਇੱਥੇ ਜਿੱਥੇ ਜੇ ਮਾਹੌਲ ਵੱਝ ਜਾਂਦਾ, ਬਸ ਜਿੱਥੇ ਪੈਗ ਚੱਲਦੇ ਆ ਉੱਥੇ ਬਈ ਨੱਚਣ ਲੱਗ ਜਾਂਦੇ ਆ, ਆਪਦੀ ਮੌਜ ਮਸਤੀ ਕਰਦੇ ਨੇ। ਪੁਰਾਣਾ ਸੱਭਿਆਚਾਰ ਹੈ ਇਹ, ਬਾਬੇ ਹਰੀਦਾਸ ਦੇ ਸਮਾਧ ਕੰਨੀ ਹੈ, ਬਾਬਾ ਜੋਗੀ ਪੀਰ ਜੀ ਦੇ ਮੇਲੇ 'ਤੇ ਹੈ ਇਹ। ਦੇਖੋ ਪੂਰਾ ਐਨ ਮਸਤੀ ਕਰਦੇ ਨੇ। ਬਾਜ਼ ਆਪਾਂ ਸੁਣਾ ਨਹੀਂ ਸਕਦੇ, ਨਹੀਂ ਆਪਾਂ ਬਾਜ਼ ਲਾ ਕੇ ਵੀ ਦਿਖਾ ਦਿੰਦੇ। ਗਾਣੇ ਇਹਨਾਂ ਦੇ ਪੂਰੇ ਵਧੀਆ ਹੁੰਦੇ ਨੇ। ਇਹ ਬਾਈ ਆਪਦੀ ਪਸੰਦ ਦੀ ਲਵਾਉਂਦੇ ਨੇ, ਫਿਰ ਉਹ 'ਤੇ ਆਪਦੀ ਮਸਤੀ 'ਚ ਉਹ ਨੱਚੀ ਜਾਂਦੇ ਨੇ। ਬਾਕੀ ਤਾਂ ਬਾਹਲਾ ਇਹਨਾਂ ਨੂੰ ਕੋਈ ਲੋਰ ਜਦੋਂ ਚੜ੍ਹੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ, ਕੁਛ ਨਹੀਂ ਹੁੰਦਾ। ਜਿਹੜਾ ਆਉਂਦਾ ਫਿਰ ਚੱਲੀ ਜਾਂਦਾ, ਆਪਦੀ ਮਸਤੀ 'ਚ ਹੋ ਜਾਂਦਾ ਬੰਦਾ। ਪੂਰੇ ਨੱਚਦੇ ਕੁੱਦਦੇ ਆ, ਪੂਰਾ ਮਾਹੌਲ ਵੱਝਿਆ ਹੋਇਆ। ਦੇਖੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ। ਲਾਈਕ ਤੇ ਸ਼ੇਅਰ ਕਰਿਓ ਸਾਰੇ ਭਰਾ।